ਸਭ ਤੋਂ ਪਹਿਲਾਂ ਤਾਂ ਮੈਂ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਬਹੁਤ ਵੱਡਾ ਹਮਲਾ ਹੋਇਆ, ਉੱਥੇ ਜਿਹੜੇ ਲੋਕ ਵਿਚਾਰੇ ਮਾਰੇ ਗਏ, ਸ਼ਹੀਦ ਹੋ ਗਏ, ਉਹਨਾਂ ਨੂੰ ਸਾਰੇ ਮੈਂ ਬਾਘੇ ਪੁਰਾਣੇ ਹਲਕੇ ਦੇ ਸਾਡੇ ਲੀਡਰ ਸਾਹਿਬਾਨਾਂ ਵੱਲੋਂ, ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਦੁੱਖ ਵੀ ਮਹਿਸੂਸ ਕਰਦੇ ਹਾਂ ਕਿ ਬਹੁਤ ਵੱਡਾ ਜਿਹੜਾ ਹਮਲਾ ਵਿਰੋਧੀ ਦੇਸ਼ ਨੇ ਕੀਤਾ, ਬਹੁਤ ਮਾੜਾ ਹੋਇਆ ਅੱਤਵਾਦੀ ਹਮਲਾ ਜਿਹੜਾ ਹੋਇਆ।
ਜੀ ਅੰਕਲ, ਹੋਰ ਕਿਹੜਾ ਮਸਲਾ ਲੈ ਕੇ ਤੁਸੀਂ ਅੱਜ ਜਿਹੜਾ ਆਏ ਹੋ?
ਅੱਜ ਸਭ ਤੋਂ ਵੱਡਾ ਜਿਹੜਾ ਮਸਲਾ ਕਿ ਅੱਗ ਆ ਜਿਹੜੀ ਉਹ ਪਿੰਡ ਮਾੜੀ ਮੁਸਤਫਾ, ਪਿੰਡ ਨਾਥੇਵਾਲਾ, ਨੱਥੂਵਾਲਾ ਅਤੇ ਬਾਘਾਪੁਰਾਣਾ ਅਤੇ ਹੋਰ ਕਈਆਂ ਪਿੰਡਾਂ ਦੇ ਵਿੱਚ 75-80 ਏਕੜ ਜ਼ਮੀਨ ਜਿਹੜੀ ਕਣਕ ਆ ਉਹ ਸੜੀ ਹੈ। ਮਾੜੀ ਮੁਸਤਫਾ ਦੇ ਵਿੱਚ ਇੱਥੋਂ ਤੱਕ ਹੋਇਆ ਕਿ 2 ਕਿੱਲੇ ਹੀ ਇੱਕ ਪਰਿਵਾਰ ਦੀ ਕਣਕ ਸੀ ਤੇ ਦੋਵੇਂ ਸੜ ਗਈ। ਇਸੇ ਤਰ੍ਹਾਂ ਬਾਘੇ ਪੁਰਾਣੇ ਦੇ ਵਿੱਚ ਹੋਇਆ ਤੇ ਜਿਹੜੀ ਨੱਥੂ ਵਾਲੇ ਦੇ ਵਿੱਚ, ਨਾਥੇ ਦੇ ਵਿੱਚ ਅੱਗ ਲੱਗੀ, ਉਹ ਪਰਿਵਾਰ ਬਾਘੇ ਪੁਰਾਣੇ ਦੇ ਸੀ। ਭਲਾ ਕੋਈ ਵੀ ਪਰਿਵਾਰ ਹੋਵੇ, ਬਹੁਤ ਵੱਡੀ ਦੁੱਖ ਦੀ ਗੱਲ ਹੈ। ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਲੱਖ ਰੁਪਈਆ ਮੁਆਵਜ਼ਾ ਜਿਹੜਾ ਸਰਕਾਰ ਨੂੰ ਦੇਣਾ ਚਾਹੀਦਾ, ਕਿਉਂਕਿ ਅੱਜ ਕਿਸਾਨ ਤਬਾਹ ਹੋ ਗਿਆ। ਕਈਆਂ ਦੀ ਠੇਕੇ ਤੇ ਲਈ ਹੋਈ ਜ਼ਮੀਨ ਸੀ, ਉਹਨਾਂ ਨੇ ਠੇਕਾ ਵੀ ਭਰ ਚੁੱਕੇ ਆ ਤੇ ਫਸਲ ਵੀ ਜਿਹੜੀ ਤਬਾਹ ਹੋ ਗਈ, ਉਹਨਾਂ ਦੇ ਘਰ ਨਾ ਤੂੜੀ ਨਾ ਦਾਣੇ ਖਾਣ ਨੂੰ ਵੀ ਨਹੀਂ ਰਹੇ। ਬਹੁਤ ਵੱਡੀ ਦੁੱਖ ਦੀ ਗੱਲ ਹੈ। ਤੇ ਮੈਂ ਪ੍ਰਸ਼ਾਸਨ ਨੂੰ ਵੀ, ਡੀਸੀ ਸਾਹਿਬ ਨੂੰ ਵੀ, ਐਸਡੀਐਮ ਸਾਹਿਬ ਨੂੰ, ਸੰਬੰਧਿਤ ਸਾਰੇ ਅਫਸਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਲਦੀ ਤੋਂ ਜਲਦੀ ਗਿਰਦਾਵਰੀਆਂ ਕੀਤੀਆਂ ਜਾਣ ਤੇ ਇਹਨਾਂ ਨੂੰ ਮੁਆਵਜ਼ਾ ਜਿਹੜਾ, ਸਰਕਾਰ ਨੂੰ ਵੀ ਅਪੀਲ ਤੇ ਬੇਨਤੀ ਕਰਦੇ ਹਾਂ ਕਿ ਤੁਸੀਂ ਵੱਡੀਆਂ ਗੱਲਾਂ ਕਰਦੇ ਹੁੰਦੇ ਸੀ ਕਿ ਮੁਰਗੀ ਮਰੀ ਦਾ ਵੀ ਅਸੀਂ ਮੁਆਵਜ਼ਾ ਦੇਵਾਂਗੇ, ਮਾਨ ਸਾਹਿਬ ਇਹ ਗੱਲਾਂ ਕਰਦੇ ਹੁੰਦੇ ਸੀ। ਜਦੋਂ ਇਹ ਆਪੋਜੀਸ਼ਨ ਦੇ ਵਿੱਚ ਸੀ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ, ਤਾਂ ਮੈਂ ਇੱਕ ਵੀਡੀਓ ਦੇਖੀ ਸੀ ਕਿ ਨਿੰਮ ਦੀ ਟਾਹਣੀ ਤੋੜ ਕੇ ਅੱਗ ਬੁਝਾਉਂਦੇ ਦੇਖੇ ਗਏ। ਅੱਜ ਮੁੱਖ ਮੰਤਰੀ ਸਾਹਿਬ ਨਜ਼ਰ ਨਹੀਂ ਆਉਂਦੇ ਕਿ ਅੱਜ ਉਹਨਾਂ ਦੀ ਸਰਕਾਰ, ਅੱਜ 3.5 ਸਾਲ ਹੋ ਗਏ ਕਰੀਬ ਸਰਕਾਰ ਬਣੀ ਨੂੰ। ਅੱਜ ਆਪੋਜੀਸ਼ਨ ਪਾਰਟੀਆਂ ਜਾਂ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਇਹ ਮੁੱਦੇ ਚੁੱਕਦਾ ਰਿਹਾ ਤੇ ਚੁੱਕਦਾ ਹੀ ਰਹੇਗਾ। ਤੇ ਮੈਂ ਲੋਕਾਂ ਨੂੰ ਵੀ, ਜਨਤਾ ਨੂੰ ਵੀ ਅਪੀਲ ਕਰਦਾ ਕਿ ਜਿੰਨੀ ਵੀ ਕੋਈ ਸਹਾਇਤਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਗੁਰਦੁਆਰਾ ਸਾਹਿਬਾਨਾਂ ਦੇ ਗ੍ਰੰਥੀ ਸਾਹਿਬਾਨਾਂ ਨੂੰ, ਕਮੇਟੀਆਂ ਨੂੰ ਵੀ ਬੇਨਤੀ ਕਰਦਾ ਕਿ ਪਿੰਡਾਂ ਦੇ ਵਿੱਚ ਆਵਾਜ਼ਾਂ ਦੇ ਕੇ ਜਿੰਨੀ ਵੀ ਇਹਨਾਂ ਦੀ ਸਹਾਇਤਾ ਹੋ ਸਕੇ ਭਲਾ ਉਹ ਤੂੜੀ ਦੇ ਰੂਪ 'ਚ ਹੋਵੇ, ਭਲਾ ਦਾਣਿਆਂ ਦੇ ਰੂਪ 'ਚ ਹੋਵੇ, ਭਲਾ ਪੈਸਿਆਂ ਦੇ ਰੂਪ 'ਚ ਹੋਵੇ, ਉਹ ਇਹਨਾਂ ਦੀ ਸਾਨੂੰ ਮਦਦ ਕਰਨੀ ਚਾਹੀਦੀ ਹੈ। ਮੈਨੂੰ ਬਹੁਤੀ ਆਸ ਨਹੀਂ ਸਰਕਾਰ ਤੋਂ, ਅਪੀਲ ਤੇ ਬੇਨਤੀ ਆਪਾਂ ਕਰਦੇ ਹਾਂ, ਪਰ ਅੱਗੇ ਬੜੇ ਮਾਨ ਸਾਹਿਬ ਨੇ ਬਿਆਨ ਬੜੇ ਵੱਡੇ ਵੱਡੇ ਦਿੱਤੇ ਸੀ ਜਦੋਂ ਹੜ੍ਹ ਆਏ ਸੀ ਕਿ ਮੈਂ ਮੁਰਗੀ ਮਰੇ ਦੀ ਵੀ ਪੈਸੇ ਦੇਊਂਗਾ, ਪਰ ਉੱਥੇ ਕਿਸੇ ਨੂੰ ਦਵਾਨੀ ਨਹੀਂ ਮਿਲੀ। ਇਸ ਕਰਕੇ ਮੈਂ ਬਹੁਤੀ ਆਸ ਤਾਂ ਨਹੀਂ ਸਰਕਾਰ ਤੋਂ ਕਰਦਾ। ਸਾਡੀ ਜਿਹੜੀ ਟੀਮ ਹੈ, ਇਸ ਕਰਕੇ ਅੱਜ ਅਸੀਂ ਇਕੱਠੇ ਹੋਏ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਸੀਨੀਅਰ ਆਗੂ, ਕਿ ਸਰਕਾਰ ਨੂੰ ਅਪੀਲ ਤੇ ਬੇਨਤੀ ਸਾਨੂੰ ਕਰਨੀ ਚਾਹੀਦੀ ਹੈ, ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਕਿ ਲੱਖ ਰੁਪਈਆ ਜਿਹੜਾ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ, ਤੇ ਅਸੀਂ welcome ਵੀ ਕਰਾਂਗੇ ਜੇ ਲੱਖ ਰੁਪਈਆ ਮੁਆਵਜ਼ਾ ਦੇਣਗੇ ਤਾਂ।
ਮਤਲਬ ਸਾਹਿਬ, ਲੱਖ ਰੁਪਏ ਦੀ ਗੱਲ ਕੀਤੀ, ਲੱਖ ਰੁਪਏ ਕਿੰਨੀ ਜਗ੍ਹਾ ਦਾ ਜਿਹੜਾ ਤੁਸੀਂ ਮੁਆਵਜ਼ੇ ਦੀ ਮੰਗ?
ਇੱਕ ਏਕੜ ਦਾ, ਇੱਕ ਏਕੜ ਦਾ ਜੇ 80 ਕਿੱਲੇ ਸੜੇ ਤਾਂ 80 ਲੱਖ ਰੁਪਈਆ ਬਣਦਾ ਜੇ 75 ਕਿੱਲੇ ਸੜੇ 75 ਲੱਖ ਬਣਦਾ। ਅਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਜਿਵੇਂ ਫਰੀਦਕੋਟ ਬਹੁਤ ਵੱਡਾ ਨੁਕਸਾਨ ਹੋਇਆ, ਤੇ ਇੱਕ ਸਰਕਾਰ ਦਾ ਫੇਲੀਅਰ ਵੀ ਹੈ ਕਿ ਉਦੋਂ ਜਾਂਦੀਆਂ ਦੂਜੀਆਂ ਐਂਬੂਲੈਂਸ, ਫਾਇਰ ਬ੍ਰਿਗੇਡ ਜਦੋਂ ਅੱਗ ਬੁਝ ਚੁੱਕੀ ਹੁੰਦੀ ਹੈ। ਕਈ ਥਾਈਂ ਦੇਖਿਆ ਕਿ ਫਾਇਰ ਬ੍ਰਿਗੇਡ ਉਦੋਂ ਪਹੁੰਚਦੀ ਹੈ ਕਿ ਅੱਗ ਲੋਕ ਬੁਝਾ ਲੈਂਦੇ ਆ ਆਪਦੇ ਜਦੋਜਹਿਦ ਦੇ ਨਾਲ, ਜ਼ਮੀਨ ਨੂੰ ਵਾਹ ਕੇ ਜਾਂ ਪਿੰਡਾਂ ਦੇ ਵਿੱਚ ਟੈਂਕੀਆਂ। ਇੱਕ ਮੈਂ ਸਰਕਾਰ ਨੂੰ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਹਰ ਪਿੰਡ ਦੇ ਵਿੱਚ ਭਲਾ ਸੁਸਾਇਟੀ ਦੇ ਵਿੱਚ ਇੱਕ ਦੋ ਟੈਂਕੀਆਂ ਭੇਜੀਆਂ ਜਾਣ ਕਿ ਨਾਲ ਦੀ ਨਾਲ ਹੀ ਉਹ ਪਿੰਡ ਆ ਜਿਹੜਾ ਉਸੇ ਟਾਈਮ ਜਾ ਕੇ ਤੇ ਉਹ ਪਹਿਲਾਂ ਭਰ ਕੇ ਠੱਲੀਆਂ ਜਾਣ ਤੇ ਉਸ ਤੋਂ ਬਾਅਦ ਦੇ ਵਿੱਚ ਉਹ ਵਾਹਣਾਂ ਦੇ ਵਿੱਚ ਲੈ ਜਾਣ, ਕਿਉਂਕਿ ਸਿਰਫ 20 ਦਿਨਾਂ ਸੀਜ਼ਨ ਜਿਹੜਾ ਕਣਕ ਦਾ ਸੀਜ਼ਨ ਹੁੰਦਾ, ਕਣਕ ਵੱਢਣ ਤੋਂ ਲੈ ਕੇ ਤੂੜੀ ਬਣਾਉਣ ਤੱਕ ਸਿਰਫ 20 ਦਿਨ ਦਾ ਸੀਜ਼ਨ ਹੁੰਦਾ। ਪਰ 20 ਦਿਨ ਵੀ ਜੇ ਫੋਨ ਅਸੀਂ ਕਰੀ ਜਾਂਦੇ ਫਾਇਰ ਬ੍ਰਿਗੇਡ ਨੂੰ ਤੇ ਫਾਇਰ ਬ੍ਰਿਗੇਡ ਵਾਲੇ ਫੋਨ ਹੀ ਨਹੀਂ ਚੱਕਦੇ ਸਿਰਫ ਮਹਿਜ਼ 20 ਦਿਨਾਂ ਦੀ ਖਾਤਰ, ਤੇ ਫਿਰ ਇਹਨਾਂ ਨੂੰ ਤਨਖਾਹ ਦੇਣ ਦਾ ਕੀ ਫਾਇਦਾ? ਇੰਨੇ ਚਿੱਟੇ ਹਾਥੀ ਖੜੇ ਕਰਨ ਦਾ ਕੀ ਫਾਇਦਾ ਵੀ ਫਾਇਰ ਬ੍ਰਿਗੇਡ ਅਸੀਂ ਖੜੀ ਕਰ ਲਈਏ ਤੇ ਉੱਥੇ ਅਸੀਂ ਫੋਨ ਕਰਦੇ ਕੋਈ ਚੱਕਦਾ ਨਹੀਂ। ਇਹ ਸਿਰਫ ਇੱਕ ਡਰਾਮੇ ਦੀ ਤਰ੍ਹਾਂ ਸਾਰਾ ਕੰਮ ਕਰ ਰਹੇ। ਇਦੂੰ ਮੈਂ ਸਮਝਦਾ ਕਿ ਸਰਕਾਰ ਦਾ ਫੇਲੀਅਰ ਕੋਈ ਨਹੀਂ ਹੋ ਸਕਦਾ ਜਿੰਨਾ ਫੇਲੀਅਰ ਇਸ ਸਰਕਾਰ ਦਾ। ਐਤਕੀ ਅੱਗ ਵੀ ਬਹੁਤ ਜ਼ਿਆਦਾ ਜਿਹੜੀ ਲੱਗੀ ਹੈ, ਸ਼ਾਰਟ ਸਰਕਟ ਆਪਣੇ ਬਿਜਲੀ ਦੇ ਕਰੰਟ ਦੇ ਨਾਲ ਲੱਗੀ ਹੈ ਜਾਂ ਕੰਬਾਈਨ ਚੋਂ ਕੋਈ ਚੰਗਿਆੜਾ ਨਿਕਲਿਆ ਉਹਦੇ ਨਾਲ ਲੱਗੀ ਹੈ, ਕਿਉਂਕਿ ਇਹ ਹਮੇਸ਼ਾ ਹੀ ਚਲੋ ਹੁੰਦਾ ਰਹਿੰਦਾ, ਪਰ ਐਤਕੀ ਬਹੁਤ ਤਾਦਾਦ ਦੇ ਵਿੱਚ ਹੈ। ਇਸ ਕਰਕੇ ਜਿੱਥੇ ਸਰਕਾਰ ਤੋਂ ਮੰਗ ਕਰਦੇ, ਉੱਥੇ ਲੋਕਾਂ ਨੂੰ ਵੀ ਅਪੀਲ ਕਰਦੇ ਵੀ ਇਹਨਾਂ ਲੋਕਾਂ ਦੀ ਜਿਹੜੇ ਵਿਚਾਰੇ ਬੇਸਹਾਰਾ ਹੋ ਗਏ, ਮੈਂ ਕਹਿ ਲੂੰਗਾ ਕਿ ਜਿਨ੍ਹਾਂ ਦੇ ਕੋਲ ਖਾਣ ਨੂੰ ਕਣਕ ਨਹੀਂ ਰਹੀ, ਤੂੜੀ ਪਸ਼ੂਆਂ ਨੂੰ ਪਾਉਣ ਨੂੰ ਰਹੀ, ਉਹਨਾਂ ਦੀ ਮਦਦ ਆ ਜਿਹੜੀ ਉਹ ਸਾਨੂੰ ਲੋਕਾਂ ਨੂੰ ਵੀ ਕਰਨੀ ਚਾਹੀਦੀ।
ਮੱਲਾ ਸਾਹਿਬ, ਹਫ਼ਤੇ ਦੇ ਕਰੀਬ ਜਿਹੜੀਆਂ ਮੰਡੀਆਂ ਸ਼ੁਰੂ ਹੋ ਚੁੱਕੀਆਂ ਤੇ ਮੰਡੀਆਂ ਦੇ ਕੀ ਹਾਲਾਤ ਨੇ, ਕੀ ਗਏ ਤੁਸੀਂ ਕਿਹੜਾ?
ਮੰਡੀਆਂ ਦੇ ਹਾਲਾਤ ਇਹ ਨੇ, ਜਿਹੜੀ ਮਰਜ਼ੀ ਮੰਡੀ ਜਾ ਕੇ ਦੇਖ ਲਓ, ਗਲਾਟਾ ਜਿਹੜਾ ਪੂਰਾ ਚੜਿਆ ਹੋਇਆ। ਸਿਰਫ 2 ਦਿਨ ਹੋਏ ਆ ਬਾਰਦਾਨਾ ਆਏ ਨੂੰ। ਬਾਰਦਾਨਾ ਜਿਹੜਾ ਜਿਵੇਂ ਕੱਲ ਮਾਹਲਾ ਮੰਡੀ ਸੀ, ਸਾਡੇ ਕੋਈ ਬਾਰਦਾਨਾ ਨਹੀਂ ਸੀ, ਸਿਰਫ ਸ਼ਾਮ ਨੂੰ ਇੱਕ ਟਰੱਕ ਆਇਆ। ਹੋਰ ਮੰਡੀਆਂ ਦੇ ਵਿੱਚ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਫਸਲ ਪਹੁੰਚ ਚੁੱਕੀ ਹੈ ਤੇ ਬਾਰਦਾਨਾ ਹੈ ਨਹੀਂ, ਕਿਉਂਕਿ ਲਿਫਟਿੰਗ ਵੀ ਜਿਹੜੀ 0% ਹੈ ਤੇ ਬਾਰਦਾਨਾ ਕਿਤੇ ਇੱਕਾ ਦੁੱਕਾ ਆਇਆ, ਬਾਰਦਾਨੇ ਦੀ ਵੀ ਬਹੁਤ ਵੱਡੀ ਕਮੀ ਹੈ।
ਜੀ। ਮਾਹਲਾ ਸਾਹਿਬ, ਇੱਕ ਪਿਛਲੇ ਦਿਨ ਗੁਰਮੀਤ ਸਿੰਘ ਖੁੱਡੀਆਂ ਇੱਥੇ ਪਹੁੰਚੇ ਸੀਗੇ ਖੇਤੀਬਾੜੀ ਮੰਤਰੀ, ਤੇ ਉੱਥੇ ਵਿਧਾਇਕ ਅੰਮ੍ਰਿਤਪਾਲ ਨੇ ਇਲਜ਼ਾਮ ਲਾਏ ਆ, ਕਹਿੰਦੇ ਜਿਹੜੀਆਂ ਤੁਹਾਡੀਆਂ ਸੱਜੀਆਂ ਖੱਬੀਆਂ ਬਾਹਾਂ ਉਹਨਾਂ ਦੇ ਸਵਾਲ ਚੱਕੇ ਆ। ਜਦੋਂ ਵੀ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਨਾ ਦਾ ਸਵਾਲ ਚੱਕਦੇ, ਸੱਜੀਆਂ ਖੱਬੀਆਂ ਬਾਹਾਂ ਤੇ ਹੀ ਚੱਕਦੇ ਆ, ਤੇ ਉਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹਦੇ ਵਿੱਚ ਮੈਂ ਇੱਕ ਬੇਨਤੀ ਕਰਨੀ ਚਾਹੂੰਗਾ ਕਿ ਮੈਨੂੰ 42,000 ਵੋਟ ਆ ਜਿਹੜੀ 2017 ਦੇ ਵਿੱਚ ਪਈ ਸੀ। ਮੈਂ ਐਮਐਲਏ ਸਾਹਿਬ ਨੂੰ ਇਹ ਦੱਸਣਾ ਚਾਹੁੰਦਾ ਕਿ ਸੱਜੀਆਂ ਖੱਬੀਆਂ ਬਾਹਾਂ ਥੋੜੇ ਬੰਦੇ ਨਹੀਂ, 42,000 ਵੋਟਰ ਆ ਜਿਹੜੇ ਮੇਰੇ ਕਾ ਸ਼੍ਰੋਮਣੀ ਅਕਾਲੀ ਦਲ ਦੇ, 42,000 ਹੀ ਸੱਜੀਆਂ ਖੱਬੀਆਂ ਬਾਹਾਂ ਤੇ 35,000 ਦੇ ਕਰੀਬ ਵੋਟ ਮੈਨੂੰ ਹੁਣ ਪਈ ਹੈ 2022 ਚ।
ਜੀ। ਜੀ।
ਉਹ 35,000 ਲੋਕ ਜਿਹੜੇ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ, ਸ਼੍ਰੋਮਣੀ ਅਕਾਲੀ ਦਲ ਦੀਆਂ ਸੱਜੀਆਂ ਖੱਬੀਆਂ ਬਾਹਾਂ, ਕਿਉਂਕਿ ਮੈਂ ਸਮਝਦਾ ਕਿ ਮੈਂ ਜ਼ਿਲ੍ਹੇ ਦਾ ਨੁਮਾਇੰਦਾ ਵੀ ਰਿਹਾ, ਜ਼ਿਲ੍ਹਾ ਪ੍ਰਧਾਨ ਰਿਹਾ 16 ਸਾਲ।
ਜੀ।
ਅੱਜ ਵੀ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ ਅਬਜ਼ਰਵਰ ਦੇ ਤੌਰ ਤੇ ਜ਼ਿਲ੍ਹੇ ਦੀ, ਤੇ ਮੈਂ ਸਮਝਦਾ ਕਿ ਪੂਰਾ ਜ਼ਿਲ੍ਹਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ, ਵੋਟਰ ਨੇ, ਉਹ ਸਾਰੇ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਪੂਰੇ ਜ਼ਿਲ੍ਹੇ ਦੇ। ਐਮਐਲਏ ਸਾਹਿਬ ਨੂੰ ਭੁਲੇਖਾ ਹੋ ਸਕਦਾ ਕਿ ਜਿਹੜੀਆਂ ਸੱਜੀਆਂ ਖੱਬੀਆਂ ਬਾਹਾਂ ਉਹ ਪਰਖਦੇ ਨੇ। ਇਹ ਮੈਂ ਸਮਝਦਾ ਕਿ ਉਹਨਾਂ ਦਾ ਬਹੁਤਾ ਕੋਈ, ਕਿਉਂਕਿ ਕੰਮ ਵੱਲ ਉਹਨਾਂ ਦਾ ਧਿਆਨ ਨਹੀਂ। ਮੈਂ ਇਹ ਸਮਝਦਾ ਕਿ ਜਿਹੜਾ ਇਸ ਕੰਮ ਤੇ ਉਹ ਜ਼ੋਰ ਲਾਉਂਦੇ ਨੇ, ਉਹ ਕੰਮਾਂ ਤੇ ਜ਼ੋਰ ਲਾ ਲੈਣ ਕਿ ਡਿਵੈਲਪਮੈਂਟ ਕਿਵੇਂ ਹੁੰਦੀ ਹੈ ਜਾਂ ਗਰੀਬਾਂ ਨੂੰ ਮੁਆਵਜ਼ਾ ਮੈਂ ਕਿਵੇਂ ਦਵਾ ਸਕਦਾ।
ਜੀ।
ਮੈਂ ਸਮਝਦਾ ਕਿ ਬਹੁਤ ਚੰਗੀ ਗੱਲ ਹੋ ਸਕਦੀ, ਕਿਸੇ ਨੂੰ ਕੋਈ ਫਾਇਦਾ ਹੋ ਸਕਦਾ। ਜੇ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਪਰਖਣ ਦੇ ਨਾਲ ਲੋਕਾਂ ਨੂੰ ਕੋਈ ਫਾਇਦਾ ਹੁੰਦਾ, ਮੈਂ ਕਹਿੰਦਾ ਜ਼ਰੂਰ ਪਰਖੇ।
ਜੀ।
ਪਰ ਉਹਨੂੰ ਮੈਂ ਦੱਸਣਾ ਚਾਹੁੰਦਾ ਕਿ ਜਿੰਨੇ ਵੋਟਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨੇ ਹੀ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ। ਮੈਂ ਦਲ ਬਦਲੂਆਂ ਚੋਂ ਨਹੀਂਗਾ। ਇਹ ਪਹਿਲਾਂ ਕਾਂਗਰਸ ਪਾਰਟੀ ਨਾਲ ਸੀ ਐਮਐਲਏ ਦਾ ਪਰਿਵਾਰ, ਉਦੋਂ ਬਾਅਦ ਦੇ ਵਿੱਚ ਇਹਨਾਂ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਪਾਰਲੀਮੈਂਟ ਦਾ ਇਲੈਕਸ਼ਨ ਸੀ, ਉਹਨਾਂ ਨੂੰ ਵੋਟਾਂ ਪਾਈਆਂ, ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋ ਗਏ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਈ ਤਾਂ ਉਧਰ ਜਾ ਵੜੇ। ਪਿਛਲਾ ਜਿਹੜਾ ਕੰਗ ਸਾਹਿਬ ਸੀ, ਜਿਹਨੇ ਇੱਥੋਂ ਇਲੈਕਸ਼ਨ ਲੜਿਆ ਸੀ, ਜਿਹਨੇ ਮੁੜ ਕੇ ਮੂੰਹ ਨਹੀਂ ਦਿਖਾਇਆ, ਉਹਦਾ ਇਹ ਪੀਏ ਦੇ ਤੌਰ ਤੇ ਕੰਮ ਕਰਦਾ ਸੀ। ਚਲੋ ਪ੍ਰਮਾਤਮਾ, ਮੈਂ ਸਮਝਦਾ ਕਿ ਉਹਨਾਂ ਦੇ ਮੱਥੇ ਦੀ ਲਕੀਰ ਸੀ, ਉਹਨਾਂ ਨੂੰ ਐਮਐਲਏ ਬਣਾਉਣਾ ਸੀ ਪ੍ਰਮਾਤਮਾ ਨੇ ਤੇ ਜਨਤਾ ਨੇ ਬਣਾ ਦਿੱਤਾ। ਪਰ ਉਹਨਾਂ ਵਾਂਗੂ ਨਹੀਂ ਅੱਜ ਅਸੀਂ ਐਮਐਲਏ ਦੀ ਖਾਤਰ ਭੱਜ ਕੇ ਹੋਰ ਪਾਰਟੀ ਜਾਈਏ ਜਾਂ ਉੱਥੇ ਹੋਰ ਜਾਈਏ। ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਰਵਾਂਗੇ। ਜਿਹੜੀ ਵੀ ਸਾਡੀ ਆ ਕਰੀਮ ਆ ਪੂਰੇ ਹਲਕੇ ਦੀ ਜਾਂ ਮੇਰੇ ਨਾਲ ਬੈਠੀ, ਮੈਂ ਸਮਝਦਾ ਕਿ ਸੱਜੀਆਂ ਖੱਬੀਆਂ ਬਾਹਾਂ ਤਾਂ ਉਹਨੂੰ ਮੈਂ ਦੱਸਣਾ ਚਾਹੁੰਦਾ 42,000 ਵੋਟਰ ਆ ਤੇ 35,000 ਵੋਟਰ ਆ ਜਿਨ੍ਹਾਂ ਨੇ ਮੈਨੂੰ ਐਤਕੀ ਵੋਟਾਂ ਪਾਈਆਂ।
ਜੀ।
ਉਹਨੂੰ ਮੈਂ ਕਹਿੰਦਾ ਕਿ ਹਰ ਵੋਟਰ ਤੇ ਨਿਗਾਹ ਰੱਖ ਲੇ, ਹਰ ਵੋਟਰ ਦੀ ਗੱਲ ਆ ਜਿਹੜੀ ਉਹ ਮੇਰੇ ਤੇ ਢਾਲ ਦਿਆ ਕਰੇ, ਜੇ ਲੋਕਾਂ ਦੇ ਕੰਮ ਆ ਸਕਦਾ, ਲੋਕਾਂ ਨੂੰ ਕੋਈ ਫਾਇਦਾ ਹੋ ਸਕਦਾ। ਇਸ ਤਰ੍ਹਾਂ ਇਹਨਾਂ ਦਾ ਫੇਲੀਅਰ ਜਿਹੜਾ ਉਹ ਦੂਜਿਆਂ ਤੇ ਕੱਢਦੇ ਨੇ। ਇਹ ਇਲੈਕਸ਼ਨ ਤੋਂ ਪਹਿਲਾਂ ਇਹ ਕਹਿੰਦਾ ਹੁੰਦਾ ਸੀ ਕਿ ਕਾਂਗਰਸ ਪਾਰਟੀ ਨੇ ਬੜੇ ਵੱਡੇ ਘਪਲੇ ਕੀਤੇ, ਕਾਂਗਰਸ ਪਾਰਟੀ ਦੇ ਲੀਡਰਾਂ ਨੇ ਬੜਾ ਕੁਝ ਕੀਤਾ, ਸਾਡੀ ਸਰਕਾਰ ਬਣਾ ਦਿਓ, ਅਸੀਂ ਉਹਨਾਂ ਬਾਹਰ ਕੱਢ ਕੇ ਲਿਆਵਾਂਗੇ। ਤੇ 25-75 ਦਾ ਮੈਂ ਸਮਝਦਾ ਕਿ ਇਹਨਾਂ ਦਾ ਆਪਸ ਵਿੱਚ ਦੀ ਅੰਕੜਾ, ਅੱਜ ਤੱਕ ਕਾਂਗਰਸ ਪਾਰਟੀ ਦੀ ਗੱਲ ਕੀਤੀ ਇਹਨਾਂ ਨੇ, ਇਸ ਐਮਐਲਏ ਨੇ?
ਮੈਂ ਜਥੇਦਾਰ ਸਾਹਿਬ ਇਹੀ ਗੱਲ ਕਰਨੀ ਸੀ ਵੀ ਜਿਹੜਾ ਜਦੋਂ ਆਮ ਆਦਮੀ ਪਾਰਟੀ ਬਾਘੇ ਪੁਰਾਣੇ ਹਲਕੇ ਦੀ ਆਪਾਂ ਜੇ ਗੱਲ ਕਰੀਏ ਤਾਂ ਉਸ ਤੇ ਜਦੋਂ ਸਵਾਲ ਚੱਕਦੇ ਆ, ਉਹ ਵਿਰੋਧੀ ਧਿਰ ਇੱਥੇ ਕਾਂਗਰਸ 'ਚ ਆਪਾਂ ਕਹਿ ਸਕਦੇ ਆ, ਪਰ ਉਹ ਜਿਹੜਾ ਆਪਾਂ ਸਵਾਲ ਚੱਕਦੇ ਉਹ ਅਕਾਲੀ ਦਲ ਦੀ ਕਿਉਂ ਚੱਕਦੇ ਆ?
ਸ਼੍ਰੋਮਣੀ ਅਕਾਲੀ ਦਲ ਲੋਕਾਂ ਦੇ ਹੱਕਾਂ ਹਿੱਤਾਂ ਦੀ ਖਾਤਰ ਹਿੱਕ ਡਾਹ ਕੇ ਲੜਦਾ। ਇੱਥੇ ਤੁਸੀਂ ਦੇਖਿਆ ਹੋਊਗਾ ਸਾਡੀ ਸਾਰੀ ਟੀਮ ਨੇ ਕਿੰਨੇ ਧਰਨੇ ਦਿੱਤੇ, ਸਾਡੇ ਤੇ ਰੱਜ ਕੇ ਪਰਚੇ ਕੀਤੇ। ਅੱਜ ਵੀ ਸ਼੍ਰੋਮਣੀ ਅਕਾਲੀ ਦਲ, ਹੋਰ ਸਾਰੇ ਡਰਦੇ ਆ, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ। ਸ਼੍ਰੋਮਣੀ ਅਕਾਲੀ ਦਲ 8.5 ਸਾਲ ਹੋ ਗਏ ਸੱਤਾ ਤੋਂ ਬਾਹਰ ਆ, 8.5 ਸਾਲ ਹੋ ਗਏ ਲੜਾਈ ਲੜਦੇ ਆ ਲੋਕਾਂ ਦੀ, ਲੜਦੇ ਆ, ਲੜਦੇ ਰਵਾਂਗੇ। ਸਾਡੇ ਲੀਡਰ ਸਾਹਿਬਾਨਾਂ ਤੇ ਵੀ ਪਰਚੇ ਹੋਏ, ਮੇਰੇ ਆਪ ਦੇ ਖੁਦ ਤੇ ਪਰਚੇ ਹੋਏ, ਪਰਿਵਾਰ ਤੇ ਪਰਚੇ ਹੋਏ, ਪਰ ਸਾਨੂੰ ਪਰਵਾਹ ਕੋਈ ਨਹੀਂ। ਅਸੀਂ ਬਿਲਕੁਲ ਡਰਨ ਵਾਲੇ ਨਹੀਂ। ਸਿਰਫ ਜੇ ਡਰਦੇ ਆ ਤਾਂ ਪ੍ਰਮਾਤਮਾ ਤੋਂ ਡਰਦੇ ਆ, ਸੱਚੇ ਪਾਤਸ਼ਾਹ ਤੋਂ ਡਰਦੇ ਆ, ਇਹਨਾਂ ਤੋਂ ਬਿਲਕੁਲ ਨਹੀਂ ਡਰਦੇ। ਜੋ ਇਹ ਮਰਜ਼ੀ ਕਰ ਲੈਣ, ਜੇ ਇਹਨਾਂ ਦੀ ਮਰਜ਼ੀ ਹੋਰ ਵੀ ਪਰਚੇ ਦੇ ਲੈਣ ਜੋ ਇਹਨਾਂ ਦਾ ਜੀ ਕਰਦਾ। ਬਿਲਕੁਲ ਲੋਕਾਂ ਦੀ ਆਵਾਜ਼ ਚੁੱਕਦੇ ਰਵਾਂਗੇ। ਲੋਕਾਂ ਦੀ ਆਵਾਜ਼ ਆ ਜਿਹੜੀ ਕਦੇ ਵੀ ਉਹ ਦਬਣ ਨਹੀਂ ਦੇਵਾਂਗੇ। ਡਟ ਕੇ ਜੇ ਸਭ ਤੋਂ ਵੱਧ ਧਰਨੇ ਲਾਏ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਲਾਏ, ਤਾਂ ਸਾਡੇ ਖਿਲਾਫ ਬੋਲਦੇ ਨੇ। ਮੈਂ ਤੁਹਾਨੂੰ ਵਿੱਚੇ ਗੱਲ ਰਹਿ ਗਈ ਸੀ, ਦੱਸਣਾ ਚਾਹੁੰਦਾ ਕਿ ਇਹ ਕਹਿੰਦੇ ਸੀ ਅਸੀਂ ਘਪਲੇ ਬਾਹਰ ਲੈ ਕੇ ਆਵਾਂਗੇ ਕਾਂਗਰਸ ਪਾਰਟੀ ਦੇ। ਕਿੰਨੇ ਘਪਲੇ ਐਮਐਲਏ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਬਾਹਰ ਆਏ? ਕਿੰਨੇ ਵਾਰ ਤੂੰ ਕਾਂਗਰਸ ਦੇ ਖਿਲਾਫ ਬੋਲਿਆ? ਕਿੰਨੇ ਵਾਰ ਹੋਰ ਪਾਰਟੀਆਂ ਦੇ ਖਿਲਾਫ ਬੋਲਿਆ? ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਇੱਕ ਵਾਹਿਦ ਪਾਰਟੀ ਆ ਜਿਹੜੀ ਹਮੇਸ਼ਾ ਲੋਕਾਂ ਦੇ ਹੱਕਾਂ ਹਿੱਤਾਂ ਦੀ ਖਾਤਰ ਖੜਦੀ ਆ ਤੇ ਤੂੰ ਉਹਨਾਂ ਦੇ ਸਵਾਲ ਚੁੱਕਦਾ, ਬੜੀਆਂ ਗੱਲਾਂ ਘੁਮਾ ਫਿਰਾ ਕੇ ਕਰਦਾ। ਇਹ ਸਾਰਿਆਂ ਨੂੰ ਪਤਾ, ਸਾਰੇ ਜਾਣਦੇ ਨੇ ਕਿਹੜੇ ਕੀ ਆ ਤੇ ਕਿਹੜੇ ਕੀ ਆ। ਦੂਸਰੇ ਨੰਬਰ ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਤਹਿਸੀਲ ਦੇ ਵਿੱਚ ਅੱਜ ਉਹ ਲੋਕ ਜਿਹੜੇ ਪੈਸੇ ਲੈ ਕੇ ਜਾਂਦੇ ਆ, ਸਾਨੂੰ ਇੱਕ ਇੱਕ ਦਾ ਪਤਾ। ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਪ੍ਰਮਾਤਮਾ ਨੇ ਤਾਕਤ ਦਿੱਤੀ, ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣੀ, ਦਾਸ ਨੂੰ ਤੁਸੀਂ ਇੱਥੋਂ ਨੁਮਾਇੰਦਾ ਚੁਣ ਕੇ ਭੇਜਿਆ। ਜਿੰਨੇ ਤਹਿਸੀਲ ਚੋਂ ਅੱਜ ਕਰਪਸ਼ਨ ਹੋ ਰਹੀ ਹੈ ਤੇ ਬੰਦੇ ਫੜ ਕੇ ਜਾਂਦੇ ਆਮ ਆਦਮੀ ਪਾਰਟੀ ਦੇ, ਸਾਨੂੰ ਇੱਕ ਇੱਕ ਦਾ ਪਤਾ, ਉਹ ਵਾਪਸ ਸਾਰਿਆਂ ਦੀਆਂ ਜੇਬਾਂ 'ਚ ਪਾਵਾਂਗੇ। ਜਿਹੜੇ ਲੋਕਾਂ ਨਾਲ ਠੱਗੀ ਹੋ ਰਹੀ ਹੈ ਤਹਿਸੀਲ ਦੇ ਵਿੱਚ, ਉਹ ਤੁਹਾਡੇ ਨਾਲ ਮੈਂ ਵਾਅਦਾ ਕਰਦਾ ਪ੍ਰੈਸ ਦੇ ਸਾਹਮਣੇ, ਨਾਲੇ ਪਤਾ ਲੱਗੂਗਾ ਪੈਸੇ ਕਿੱਥੇ ਜਾਂਦੇ ਆ, ਕੌਣ ਲੈ ਕੇ ਜਾਂਦਾ, ਇੱਕ ਇੱਕ ਆਦਮੀ ਦਾ ਸਾਨੂੰ ਪਤਾ।
ਜੀ।
ਮਾਹਲਾ ਸਾਹਿਬ, ਜੇ ਸਰਕਾਰ ਦੇ ਅੱਜ ਨਸ਼ਿਆਂ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ ਕਿ ਯੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ ਹੈ, ਜੇਕਰ ਪਿਛਲੇ ਦਿਨੀ ਨਸ਼ਿਆਂ ਸੰਬੰਧੀ ਗੱਲ ਕਰੀਏ ਤਾਂ ਇੱਥੋਂ ਮੋਗਾ ਜ਼ਿਲ੍ਹੇ ਦੇ ਸਮਾਜ ਸੇਵੀ ਨੇ ਮਹਿੰਦਰਪਾਲ ਲੂੰਬਾ, ਜਿਹੜੇ ਨਸ਼ਿਆਂ ਵਿਰੁੱਧ ਵੱਡੀ ਮੁਹਿੰਮ ਜਿਨ੍ਹਾਂ ਨੇ ਛੇੜੀ ਹੋਈ ਸੀ, ਤੇ ਉਹਨਾਂ ਤੇ ਹੀ ਜਿਹੜਾ ਇੱਕ ਤਾਂ ਉਹਨਾਂ ਤੇ ਬਲਾਤਕਾਰ ਦਾ ਮਾਮਲਾ ਦਰਜ ਹੋ ਜਾਂਦਾ ਹੈ ਤੇ ਇੱਕ ਉਹਨਾਂ ਤੇ ਹੀ ਨਸ਼ੇ ਵੇਚਣ ਦਾ ਜਿਹੜਾ ਮਾਮਲਾ ਦਰਜ ਹੋ ਜਾਂਦਾ, ਹਾਲਾਂਕਿ ਉਹ ਹਜੇ ਅਦਾਲਤ ਦੇ ਵਿੱਚ ਜਿਹੜਾ ਮਾਮਲਾ ਹੈ। ਦੂਜੇ ਪਾਸੇ ਜੇਕਰ ਨਸ਼ਿਆਂ ਦੀ ਗੱਲ ਕੀਤੀ ਜਾਵੇ ਤਾਂ ਉਸ ਦਿਨ ਮੋਗਾ ਦੇ ਵਿੱਚ ਉਹਨਾਂ ਦੇ ਹੱਕ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ ਜਾਂਦੀ ਹੈ ਤੇ ਉੱਥੇ ਜਿਹੜੇ ਸਮਾਜ ਸੇਵੀ ਨੇ ਲੱਖਾ ਸਿਧਾਣਾ ਵੀ ਉੱਥੇ ਪਹੁੰਚਦੇ ਨੇ। ਲੱਖਾ ਸਿਧਾਣਾ ਵੱਲੋਂ ਜਿੱਥੇ ਮੋਗਾ ਦੀ ਵਿਧਾਇਕਾ ਨੂੰ ਜਿਹੜੀ ਏਸੀਆਂ ਵਾਲੀ ਬੀਬੀ ਕਹਿ ਕੇ ਘੇਰਿਆ ਗਿਆ, ਉੱਥੇ ਬਾਘੇ ਪੁਰਾਣੇ ਦੇ ਵਿਧਾਇਕ ਨੂੰ ਵੀ ਨਸ਼ਿਆਂ ਦੇ ਵਿੱਚ ਗਲਤਾਨ ਹੋਣ ਦਾ ਉਹਨਾਂ ਨੇ ਦੋਸ਼ ਲਾਇਆ। ਹਾਲਾਂਕਿ ਦੋਸ਼ ਸਿੱਧ ਨਹੀਂ ਹੋਏ, ਸਾਨੂੰ ਨਹੀਂ ਪਤਾ ਉਹ ਦੋਸ਼ ਜਾਇਜ਼ ਹੈ ਕਿ ਨਜਾਇਜ਼ ਹੈ, ਪਰ ਉਹਨਾਂ ਨੇ ਜਿਹੜੇ ਬਾਘਾਪੁਰਾਣਾ ਦੇ ਵਿਧਾਇਕ ਤੇ ਸਿੱਧੇ ਅਟੈਕ ਕਰਦਿਆਂ ਦੋਸ਼ ਲਾਏ ਕਿ ਬਾਘਾਪੁਰਾਣਾ ਦਾ ਵਿਧਾਇਕ ਹੈ ਜਿਹੜਾ ਉਹ ਨਸ਼ੇ ਵਿਕਵਾ ਰਿਹਾ, ਖੁਦ ਵਿਕਾ ਰਿਹਾ। ਕੀ ਕਹੋ?
ਉਹਦੇ 'ਚ ਮੈਂ MLA ਵਰਗਾ ਤਾਂ ਨਹੀਂ, ਕਿਉਂਕਿ ਮੈਂ ਨਿੱਜੀ ਕਿਸੇ ਤੇ ਅਟੈਕ ਕਰਾਂ, ਪਰ ਲੱਖੇ ਸਿਧਾਣੇ ਨੇ ਜੋ ਕਿਹਾ ਕਿ MLA ਦਾ ਪਰਿਵਾਰਕ ਮੈਂਬਰ ਨਸ਼ਿਆਂ ਦੇ ਵਿੱਚ ਘਿਰਿਆ, ਉਹਨੇ ਦੋਸ਼ ਲਾਏ ਨੇ, ਪਰ ਮੈਂ ਇਸ ਗੱਲ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਕਿਸੇ ਦਾ ਬੱਚਾ ਛੋਟੀ ਉਮਰ ਦੇ ਵਿੱਚ ਬੱਚਾ, ਉਹਦੀ ਜ਼ਿੰਦਗੀ ਖਰਾਬ ਹੋਵੇ, ਮੈਂ ਇਹਦੇ ਤੇ ਕੋਈ ਬਹੁਤਾ ਕਮੈਂਟ ਨਹੀਂ ਕਰਨਾ ਚਾਹੁੰਦਾ। ਪਰ MLA ਨੂੰ ਜ਼ਰੂਰ ਮੈਂ ਕਹੂੰਗਾ ਕਿ ਬੋਲਣ ਤੋਂ ਪਹਿਲਾਂ ਆਪਦੀ ਪੀੜ੍ਹੀ ਥੱਲੇ ਜ਼ਰੂਰ ਸੋਟਾ ਮਾਰ ਲਿਆ ਕਰੋ, ਕਿਉਂਕਿ ਕਿਸੇ ਦੀ ਬੱਚੇ ਦੀ ਜ਼ਿੰਦਗੀ ਖਰਾਬ ਕਰਨੀ, ਇਹ ਫਿਰ ਜੋ ਉਹ ਕਰ ਰਿਹਾ, ਫਿਰ ਜੇ ਅਸੀਂ ਵੀ ਉਹੋ ਜਿਹੇ ਕੋਈ ਬਿਆਨ ਦਈਏ ਤਾਂ ਉਹ ਚੰਗੀ ਗੱਲ ਨਹੀਂ। ਜੇ ਉਹ ਲੂੰਬਾ ਜੀ ਤੇ ਹੋਇਆ ਮੋਗੇ ਤਾਂ ਬਹੁਤ ਮਾੜਾ ਹੋਇਆ, ਕਿਉਂਕਿ ਬਲਾਤਕਾਰ ਦਾ ਪਰਚਾ ਦੇਣਾ ਜਾਂ ਨਸ਼ੇ ਦਾ ਪਰਚਾ ਉਸੇ ਤੇ ਦੇ ਦੇਣਾ ਜਿਹੜਾ ਆਵਾਜ਼ ਬੁਲੰਦ ਕਰਦਾ, ਇਦੋਂ ਮਾੜੀ ਗੱਲ ਨਹੀਂ ਹੋ ਸਕਦੀ, ਕਿਉਂਕਿ ਸਾਰੇ ਸਮਾਜ ਸੇਵੀ ਉਹਦੀ ਪਿੱਠ ਤੇ ਖੜੇ ਹੋਏ, ਤਾਂ ਉਹਦੇ ਵਿੱਚ ਜੇ ਇਹ ਗੱਲਾਂ ਨਹੀਂ ਤਾਂ ਬਹੁਤ ਮਾੜੀ ਗੱਲ ਹੈ, ਇਦੋਂ ਮੰਦਭਾਗੀ ਗੱਲ ਨਹੀਂ ਹੋ ਸਕਦੀ।
ਬਿਜਲੀ ਦੇ ਮੁੱਦੇ ਤੇ ਲੈ ਕੇ ਜਿਹੜੇ ਪਿਛਲੇ ਕਈ ਦਿਨਾਂ ਤੋਂ ਜਿਹੜੇ ਦਿਨੇ ਤਾਂ ਚਲੋ ਕੱਟ ਮੰਨ ਲਿਆ ਜਾਇਜ਼ ਹੈ, ਰਾਤਾਂ ਨੂੰ ਵੀ ਜਿਹੜੇ 2-2 ਵਜੇ ਤੱਕ ਲੋਕ ਹੈ ਜਿਹੜੇ ਉਹ ਬਿਜਲੀ ਤੋਂ ਬਿਨਾਂ ਭਟਕਦੇ ਦਿਖਾਈ ਦਿੰਦੇ ਆ। ਧਰਨੇ ਮੁਜ਼ਾਹਰੇ ਜਿਹੜੇ ਗ੍ਰਿਡਾਂ ਤੇ ਜਾ ਕੇ ਲੱਗ ਰਹੇ ਆ, SDO ਨੂੰ ਘੇਰਨ ਦੀਆਂ। ਹਲਕਾ ਵਿਧਾਇਕ ਕੱਲ ਜਿਹੜੇ ਹਲਕਾ ਵਿਧਾਇਕ ਦੇ ਘਰ ਵੀ ਜਿਹੜੇ ਇੱਧਰਲੇ ਠੱਠੀ ਭਾਈ, ਸੁਖਾਨੰਦ, ਚੀਦਾ, ਮੋੜਨੋਬਾਦ, ਇਹਨਾਂ ਪਿੰਡਾਂ ਦੇ ਲੋਕ ਹੈ ਜਿਹੜੇ ਵਿਧਾਇਕ ਦੇ ਘਰ ਵੀ ਗਏ ਸੀਗੇ ਕਿ ਉਹਨਾਂ ਦੇ ਜਿਹੜੀ ਰਾਤ ਨੂੰ 2-2 ਵਜੇ ਤੱਕ ਲਾਈਟ ਹੈ ਜਿਹੜੀ ਕੱਟ ਲੱਗਦੇ।
ਉਹਦੇ 'ਚ ਸਭ ਤੋਂ ਵੱਡੀ ਗੱਲ ਤਾਂ ਮੈਂ ਤੁਹਾਨੂੰ ਦੱਸਦਾ ਕਿ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਿਜਲੀ ਸਰਪਲਸ ਸੂਬਾ ਬਣਾਇਆ ਪੰਜਾਬ ਦਾ, ਹਰ ਸਾਲ ਆ ਜਿਹੜਾ ਲੋਡ ਵੱਧਦਾ ਜਾਂਦਾ, ਕਿਉਂਕਿ ਫੈਕਟਰੀਆਂ ਲੱਗਦੀਆਂ ਜਾਂ ਕੋਈ AC ਵਗੈਰਾ ਵੱਧਦੇ ਜਾਂਦੇ ਆ ਟੈਕਨੀਕ ਦੇ ਹਿਸਾਬ ਨਾਲ। ਉਹੀ ਗ੍ਰਿਡ ਨੇ ਤੁਸੀਂ ਵੇਖਦੇ ਹੋ, ਆਪਣੇ ਹਲਕੇ 'ਚ ਹੀ ਲੈ ਲਓ, ਇੱਕ ਹਲਕੇ ਦੀ ਗੱਲ ਕਰ ਲਓ, ਇੱਕ ਵੀ ਗ੍ਰਿਡ 8-8.5 ਸਾਲ ਹੋ ਗਏ ਅੱਜ 5 ਸਾਲ ਕਾਂਗਰਸ ਦੀ ਸਰਕਾਰ ਰਹੀ, 3.5 ਸਾਲ ਇਹਨਾਂ ਨੂੰ ਹੋ ਚੱਲੇ, ਇੱਕ ਵੀ ਗ੍ਰਿਡ ਆਪਣੇ ਹਲਕੇ 'ਚ ਲੱਗਿਆ? ਸਿੰਗਲ ਵੀ ਗ੍ਰਿਡ ਨਹੀਂ ਲੱਗਿਆ, ਜਿਹੜੀ ਕਿ ਹਰ ਸਾਲ ਜਿਹੜੀ ਬਿਜਲੀ ਦੀ ਮੰਗ ਆ ਵੱਧਦੀ ਜਾਂਦੀ ਹੈ, ਕਿਉਂਕਿ ਬਿਜਲੀ ਦੀ ਮੰਗ ਵਧਣ ਦੇ ਨਾਲ ਨਾ ਕੋਈ ਬਿਜਲੀ ਸਰਪਲਸ ਕਰ ਸਕੇ, ਇੱਕ ਵੀ ਯੂਨਿਟ ਪੈਦਾ ਨਹੀਂ ਕਰ ਸਕਦੇ, ਨਾ ਕਾਂਗਰਸੀ ਤੇ ਨਾ ਆਮ ਆਦਮੀ ਪਾਰਟੀ। ਇਹ ਤਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਸਿਸਟਮ ਬੜਾ ਵਧੀਆ ਬਣਾਇਆ ਸੀ। ਥਰਮਲ ਪਲਾਂਟ ਵੀ ਉਦੋਂ ਲੱਗੇ, ਤੁਸੀਂ ਦੇਖਿਆ, ਉਦੋਂ ਹੀ ਮੋਟਰਾਂ ਦੇ ਕਨੈਕਸ਼ਨ ਦਿੱਤੇ ਗਏ, ਇੱਕ ਵੀ ਕਨੈਕਸ਼ਨ 8.5 ਸਾਲਾਂ ਹੀ ਨਹੀਂ ਕਿਸੇ ਨੂੰ ਮਿਲਿਆ ਤੇ ਇੱਕ ਵੀ ਗ੍ਰਿਡ ਨਹੀਂ ਲੱਗਿਆ। ਇੱਕ ਵੀ ਮੈਂ ਸਮਝਦਾ ਕਿ ਛੋਟੇ ਤੋਂ ਛੋਟਾ ਕਿਸੇ ਗ੍ਰਿਡ ਦੇ ਵਿੱਚ ਟਰਾਂਸਫਾਰਮਰ ਨਹੀਂ ਲੈ ਕੇ ਆਏ, ਤੇ ਸਿਰਫ ਜੇ ਕੋਈ ਬ੍ਰੇਕਰ ਲੱਗ ਜਾਂਦਾ ਉਹਦਾ ਉਦਘਾਟਨ ਕਰੀ ਜਾਂਦੇ ਆ। ਜੇ ਕੋਈ ਆ ਤੁਸੀਂ ਦੇਖੋ ਕਿੰਨਾ ਟਰੋਲ ਬਣੀ ਇਹਨਾਂ ਦੀ ਗੱਲ, ਜਿਹੜੀ ਵਾਸ਼ਰੂਮਾਂ ਦਾ ਸਿੱਖਿਆ ਕ੍ਰਾਂਤੀ ਦੀ ਇਹ ਗੱਲ ਕਰਦੇ ਆ ਤੇ ਵਾਸ਼ਰੂਮਾਂ ਦੇ ਉਦਘਾਟਨ ਕਰਦੇ ਫਿਰਦੇ ਆ। ਕੀ ਵਾਸ਼ਰੂਮਾਂ ਦੇ ਉਦਘਾਟਨ ਕਰਦੀਆਂ ਹੁੰਦੀਆਂ ਸਰਕਾਰਾਂ? ਸਰਕਾਰਾਂ ਉਦਘਾਟਨ ਕਰਦੀਆਂ ਨਵੇਂ ਸਕੂਲ ਅਪਗ੍ਰੇਡ ਕਰਕੇ, ਸਰਕਾਰਾਂ ਉਦਘਾਟਨ ਕਰਦੀਆਂ, ਐਮਐਲਏ ਉਦਘਾਟਨ ਕਰਦੇ ਆ, ਮੰਤਰੀ ਉਦਘਾਟਨ ਕਰਦੇ ਆ, ਸਕੂਲ ਅਪਗ੍ਰੇਡ ਕਰਕੇ, ਬਿਲਡਿੰਗਾਂ ਨਵੀਆਂ ਬਣਾ ਕੇ, ਇਹ ਪਖਾਨਿਆਂ ਦੀ ਵਾਸ਼ਰੂਮਾਂ ਦੀ ਰਿਪੇਅਰ ਕਰਕੇ ਉਹਨਾਂ ਦੇ ਉਦਘਾਟਨ ਕਰਦੇ ਫਿਰਦੇ ਆ, ਜਾਂ ਪਿਛਲੀਆਂ ਸਰਕਾਰਾਂ ਨੇ ਕਮਰੇ ਬਣਾਏ, ਕਮਰਿਆਂ ਦੀ ਮੁਰੰਮਤ ਕਰਕੇ ਉਹ ਉਦਘਾਟਨ ਕਰਦੇ ਆ। ਕਿਉਂਕਿ ਕਿੱਥੇ ਕਹਿੰਦੇ ਹੁੰਦੇ ਸੀ ਮਾਨ ਸਾਹਿਬ, ਇਹ ਕਹਿੰਦੇ ਹੁੰਦੇ ਸੀ ਮੁੱਖ ਮੰਤਰੀ ਸਾਹਿਬ ਕਿ ਮਿਸਤਰੀ ਜਿਹੜਾ ਰਾਜ ਮਿਸਤਰੀ ਆ ਉਹਦਾ ਨਾਂ ਪੱਥਰ ਤੇ ਲਿਖਿਆ ਜਾਊਗਾ, ਕਿਸੇ ਐਮਐਲਏ ਮੰਤਰੀ ਦਾ ਨਹੀਂ ਨਾਂ ਲਿਖਿਆ ਜਾਊਗਾ। ਅੱਜ ਕਿੱਥੇ ਗਏ ਨੇ ਰਾਜ ਮੰਤਰੀ ਵਿਚਾਰੇ, ਰਾਜ ਮਿਸਤਰੀ ਕਿੱਥੇ ਗਏ ਨੇ? ਕਿੱਥੇ ਗਏ ਨੇ ਛੋਟੇ ਆਪਣੇ ਕੰਮ ਕਰਨ ਵਾਲੇ ਮਜ਼ਦੂਰ ਜਿਨ੍ਹਾਂ ਦਾ ਨਾਂ ਲਿਖਣਾ ਸੀ? ਅੱਜ ਝੂਠੇ ਪੱਥਰ ਲਾ ਕੇ ਵਾਹ ਵਾਹ ਖੱਟਣ ਦੀ ਕੋਸ਼ਿਸ਼ ਕਰ ਰਹੇ ਆ। ਹਰ ਗੱਲ 'ਚ ਮੈਂ ਸਮਝਦਾ ਕਿ ਅੱਗੇ ਝੂਠ ਮਾਰ ਕੇ ਇਹਨਾਂ ਦਾ ਦਾਅ ਲੱਗ ਗਿਆ, ਤੇ ਹੁਣ ਵੀ ਲੋਕਾਂ ਦਾ ਧਿਆਨ ਭਟਕਾ ਕੇ ਝੂਠ ਬੋਲ ਕੇ ਗੱਲਾਂ ਕਰਕੇ ਤੇ ਇਹ ਅੱਜ ਇਹ ਮੁੱਦੇ ਜਿਹੜੇ ਉਹ ਚੱਕ ਰਹੇ ਨੇ। ਇਸ ਕਰਕੇ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ। ਮੈਂ ਸਾਰਿਆਂ ਨੂੰ ਇਹ ਸਲਾਹ ਦੇਣੀ ਚਾਹੁੰਦਾ ਕਿ ਇਹਨਾਂ ਤੋਂ ਇਹ ਸਵਾਲ ਪੁੱਛਿਆ ਕਰੋ ਵੀ ਕੰਮ ਕੀ ਕੀਤੇ ਤੁਸੀਂ, ਦੱਸ ਦਿਓ ਤੁਸੀਂ ਹਲਕੇ ਦੇ ਵਿੱਚ ਵੀ। ਹਰ ਐਮਐਲਏ ਨੂੰ ਪੁੱਛੋ ਕਿ ਹਲਕੇ ਦੇ ਵਿੱਚ ਕਿਹੜੇ ਕਿਹੜੇ ਕੰਮ ਹੋਏ, ਤੇ ਸਰਕਾਰ ਨੂੰ ਵੀ ਪੁੱਛੋ ਹਲਕੇ ਦੇ ਵਿੱਚ ਕਿਹੜੇ ਵੱਡੇ ਕੰਮ ਕੀਤੇ।
ਜਥੇਦਾਰ ਸਾਹਿਬ, ਜਿਹੜੀ ਪ੍ਰੈਸ ਕਾਨਫਰੰਸ ਹੋਈ ਆ, ਜਿਹੜਾ ਮੇਨ ਤੁਸੀਂ ਮਕਸਦ ਲੈ ਕੇ ਚੱਲੇ ਸੀ ਅੱਗ ਵਾਲਾ, ਅਸੀਂ ਵੀ ਸਵਾਲ ਖੁਦ ਪੁੱਛਿਆ ਸੀ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੂੰ ਵੀ ਜਿਹੜਾ ਅੱਗ ਲੱਗ ਰਹੀ ਆ ਉਹਨਾਂ ਤੇ ਤੁਸੀਂ ਮੁਆਵਜ਼ਾ ਦੇਵੋਗੇ। ਉਹਨਾਂ ਨੇ ਇੱਕੋ ਗੱਲ 'ਚ ਨਿਬੇੜਤਾ, ਮੁਆਵਜ਼ਾ ਦੇਵਾਂਗੇ, ਪਰ ਹਜੇ ਤੱਕ ਸਰਕਾਰ ਵੱਲੋਂ ਕੋਈ ਪਾਲਿਸੀ ਜਾਰੀ ਨਹੀਂ ਕੀਤੀ ਗਈ ਵੀ ਮੁਆਵਜ਼ਾ ਕਿਵੇਂ ਅਪਲਾਈ ਹੋਊਗਾ, ਕਿੱਥੋਂ ਕਰਨਗੇ। ਤੁਸੀਂ ਵੀ ਪ੍ਰੈਸ ਕਾਨਫਰੰਸ ਤੱਕ ਹੀ ਸੀਮਿਤ ਰੱਖੋਗੇ ਤਾਂ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਤੁਹਾਨੂੰ ਕੋਈ ਧਰਨਾ ਪ੍ਰਦਰਸ਼ਨ ਕਰਨਾ ਪਿਆ ਜਾਂ ਸਰਕਾਰ ਤੇ ਪ੍ਰੈਸ਼ਰ ਬਣਾਉਣਾ ਪਿਆ ਉਹ ਬਣਾਉਂਗੇ? ਕਿਉਂਕਿ ਕਈ ਵਾਅਦੇ ਆ ਜਿਹੜੇ ਸਰਕਾਰ ਨੇ ਕੀਤੇ ਆ, ਜਿਵੇਂ ਆਪਾਂ ਪਹਿਲਾਂ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਵਾਲਾ ਹੀ ਕਰ ਲਈਏ, ਜਾਂ ਜਿਵੇਂ ਤੁਸੀਂ ਹੋਰ ਕਈ ਗੱਲਾਂ ਦਾ ਅੱਜ ਮੁੱਦਾ ਉਠਾਇਆ, ਇਹ ਤੁਸੀਂ ਵੀ ਇੱਥੋਂ ਪ੍ਰੈਸ ਕਾਨਫਰੰਸ ਤੱਕ ਸੀਮਿਤ ਰਹਿ ਜਾਓਗੇ ਜਾਂ ਆਉਣ ਵਾਲੇ ਸਮੇਂ ਤੁਸੀਂ ਪ੍ਰੋਟੈਸਟ ਕਰੋਗੇ ਕਿਤੇ?
ਬਿਲਕੁਲ ਨਹੀਂ, ਪਾਰਟੀ ਪ੍ਰੋਗਰਾਮ ਲਿਖਿਆ ਜਾਊਗਾ।
ਜੀ।
ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਜੋ ਨਾਮਜ਼ਦ ਹੋਏ ਨੇ, ਹੁਣ ਦੁਬਾਰਾ ਪਾਰਟੀ ਦੇ ਪ੍ਰਧਾਨ ਬਣੇ ਨੇ।
ਜੀ
16 ਸਾਲ ਪਹਿਲਾਂ ਰਹੇ, 16 ਸਾਲਾਂ ਤੋਂ ਬਾਅਦ ਹੁਣ ਦੁਬਾਰਾ ਫਿਰ ਉਹ ਪ੍ਰਧਾਨ ਬਣੇ ਨੇ। ਉਹਨਾਂ ਦਾ ਇੱਕ ਵਿਜ਼ਨ ਹੈ, ਪਰ ਸਰਕਾਰ 'ਚ ਹੋਣ ਤਾਂ ਵੀ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸਹਾਈ ਹੋਣਾ, ਲੋਕਾਂ ਨੂੰ ਸਹੂਲਤਾਂ ਦੇਣੀਆਂ, ਡਿਵੈਲਪਮੈਂਟ ਕਰਨੀ। ਅੱਜ ਵੀ ਉਹ ਇਸ ਗੱਲ ਦਾ ਵਿਜ਼ਨ ਹੈ ਉਹਨਾਂ 'ਚ ਕਿ ਲੋਕਾਂ ਨੂੰ ਕਿਵੇਂ ਅਸੀਂ ਰਾਹਤ ਦਵਾ ਸਕਦੇ ਹਾਂ। ਇਹ ਸਰਕਾਰ ਤੋਂ, ਪਿਛਲੀ ਸਰਕਾਰ ਦੇ ਖਿਲਾਫ ਵੀ ਉਹ ਲੜਦੇ ਰਹੇ, ਅੱਜ ਵਾਲੀ ਸਰਕਾਰ ਦੇ ਖਿਲਾਫ ਵੀ ਜੇ ਬੋਲਦਾ ਤਾਂ ਸ਼੍ਰੋਮਣੀ ਅਕਾਲੀ ਦਲ ਬੋਲਦਾ। ਜਿਹੜਾ ਵੀ ਪਾਰਟੀ ਪ੍ਰੋਗਰਾਮ ਲਿਖਿਆ ਜਾਊਗਾ, ਲੋਕਾਂ ਦੇ ਨਾਲ ਰਾਏ ਮਸ਼ਵਰਾ ਕਰਕੇ ਉਹਦੇ ਤੇ ਪੂਰਾ ਪਹਿਰਾ ਦੇਵਾਂਗੇ। ਜੇ ਸਾਨੂੰ ਧਰਨੇ ਮੁਜ਼ਾਹਰੇ ਕਰਨੇ ਪਏ, ਧਰਨੇ ਮੁਜ਼ਾਹਰੇ ਕਰਾਂਗੇ, ਕਿਉਂਕਿ ਇੱਕ ਵਾਰ ਸਾਡਾ ਫਰਜ਼ ਬਣਦਾ ਅਪੀਲ ਕਰਨ ਦਾ, ਬੇਨਤੀ ਕਰਨ ਦਾ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਅੱਜ ਕਰ ਚੁੱਕੇ ਹਾਂ। ਜੇ ਇਦੂੰ ਗਾਂਹ ਅਗਲੀ ਕਾਰਵਾਈ ਇਹ ਨਾ ਕਰਨਗੇ, ਫਿਰ ਉਸ ਦੇ ਮੁਤਾਬਕ ਚੱਲਾਂਗੇ।
ਜੀ, ਬਹੁਤ ਬਹੁਤ ਧੰਨਵਾਦ।